ਕੀ ਕੰਨੀਆਂ ਜਾਣੀਆਂ ਟੱਕਰਿਆ ਹੁਣੀ ਦੂਸਰ ਵਾਲੀ ਕੁੜੀ ਦੀ ਇੱਕ ਸਮਝ ਜਾਂਦੀ ਐ ਲੱਗੀ ਆ ਨੀ ਇਹ ਬਾਜ ਮਾਰੀ ਬੂ ਕਿੰਨੀ ਵੇਲਾ ਪੱਟ ਭਰੀ ਸਰ ਮੈਂ ਦੋਨੋਂ ਏਰੀਆ ਦੇ ਨੰਬਰ ਤੇ ਕੋ ਸਟਡੀ ਕੀਆ 2017 ਸਰ ਕੋ ਸ਼ੂਟ ਕੀਤਾ ਗਿਆ ਤਾਂ ਆ ਨਹੀਂ ਜਾਂਦੇ ਹਟ ਰਹੀ ਇੱਕ ਵਾਰੀ ਕਿਹੜਾ ਹੈ ਸਸ ਕੁੱਟਨੀ ਸੰਗ ਕੰਮ ਦੱਸ ਤੂੰ 200 ਦੇ ਬੰਦੇ ਕਮਾਣੀਆਂ ਕਹਿਣੀ ਪਈ ਇਹਦਾ 50 ਲਾਦੇ ਇਹਦਾ ਮੈਂ ਗੱਲ ਉਈ ਕਿੱਥੇ ਚੜੇ ਮੰਜੀ ਤੇ ਆਜੋ ਥੱਲੇ ਇਧਰ ਆਪਣੀ ਮੰਨ ਆ ਚੁੱਕੀ ਆ ਉਹ ਮੰਜੀ ਤੇ ਘਰਾਂ ਦੇ ਵੇਲ ਲਮਕਣ ਦੀ ਬਾਤ ਕਿਤਾ ਤੇ ਇਧਰ ਵੇਖ ਲਓ ਮੇਲੋ ਸਾਡੇ ਪਾਵਰ ਨੂੰ ਪਾਵਰ ਦੇ ਕਰੋ ਦਰਸ਼ਨ ਸਵੇਰੇ ਸਵੇਰੇ ਹਨਰ ਬਾਬ ਪਾਵਰ ਦੇ ਦਰਸ਼ਨ ਕਰੋ ਤੇ ਵੇਖੋ ਜੀ ਗਾਇਸ ਧੁੱਪ ਘੱਟ ਲੱਗ ਚੁੱਕੀ ਆ ਬਹੁਤ ਜ਼ਿਆਦਾ ਗਰਮੀ ਨਹੀਂ ਕੀ ਲਾ ਰਹੀ ਹੈ ਚਲੋ ਆਉਣਾ ਹੀ ਹੈ ਕਰੀਏ ਤੇ ਸਿਰ ਸੁਲਵਾਈ ਆਜੋ ਸੋਹਣੇ ਬੱਚੇ ਬਣਾਈਏ ਤੁਹਾਨੂੰ ਹਾਂਜੀ ਗੁੱਡ ਮਾਰਨਿੰਗ ਗਾਇਜ਼ ਵੈਲਕਮ ਟੂ ਬੈਕ ਮਾਈ YouTube ਚੈਨਲ ਜਿਸਾਨਾ ਮਿਸ ਮਿਸ ਮੱਲੀ ੜੜਾ ਪਾਉ ਤੇ ਵਲੌਗ ਕਰਦੇ ਆ ਇੱਕ ਨਵਾਂ ਵਲੌਗ ਹੋ ਚੁੱਕਾ ਹੈ ਸਟਾਰਟ ਹੈ ਤੇ ਵਲੌਗ ਦੇ ਨਾਲ ਜੁੜੇ ਰਹੋ ਤੇ ਸਵੇਰੇ ਸਵੇਰੇ ਤੁਹਾਨੂੰ ਦਿਖਾਇਆ ਧੁੱਪ ਲੱਗ ਚੁੱਕੀ ਆ ਇਰਬਾਬ ਜਿਹੜੀ ਧੁੱਪੇ ਖੇਡ ਰਹੀ ਸੀ ਹੁਣ ਇਹਨੂੰ ਨਮਾਈਆਂ ਦਵਾਈਆਂ ਕਰਕੇ ਦਾ ਸਿਰਸੁਰ ਬਣਾਉਣਾ ਵਾ ਤੇ ਆਪਾਂ ਵੀ ਨਾ ਅਸੀਂ ਤਾਂ ਸਵੇਰ ਵਕਤ ਹੀ ਉੱਠ ਕੇ ਨਹਾ ਲੈਨੇ ਆ ਤੇ ਨਹਾ ਤੋ ਕੇ ਤੇ ਕੰਮ-ਕੁਮ ਕਰਕੇ ਤੇ ਫ੍ਰੀ ਹੋ ਗਏ ਆ ਤੇ ਹੁਣ ਅੱਜ ਹੀ ਲੱਗੇ ਆ ਗਰਮੀਆਂ ਵਾਲੇ ਕੱਪੜੇ ਬਾਹਰ ਕੱਢਣੇ ਆ ਤੇ ਸਿਆਲ ਵਾਲੇ ਰੱਖਣੇ ਆ ਤੁਸੀਂ ਕਹਿਣਾ ਵਾ ਵੀ ਇੰਨੀ ਲੇਟ ਕਿਉਂ ਇੰਨੀ ਲੇਟ ਇਸ ਕਰਕੇ ਵੀ ਜਿਹੜੀ ਸਾਡੀ ਮੰਨਾ ਵਾ ਨਾ ਜਿਹੜੀ ਸਾਡੀ ਮੰਨਾ ਵਾ ਇਹਦਾ ਟਾਈਮ ਹੀ ਨਹੀਂ ਲੱਗਦਾ ਹੁਣ ਇਹਦਾ ਟਾਈਮ ਲੱਗਾ ਇਸ ਕਰਕੇ ਹੀ ਅੱਜ ਲੱਗੇ ਆ ਇਹ ਕੰਮ ਕਰਨਾ ਇਹ ਵੀ ਹੁਣ ਵਿਚਾਰੀ ਕਢਾ ਜੂਗੀ ਕੱਪੜੇ ਤੇ ਸ਼ਾਮ ਨੂੰ ਆ ਕੇ ਰਖਾ ਦੂਗੀ ਤੇ ਇਹਦੇ ਤੋਂ ਬਿਨਾ ਗੱਲ ਬੰਦ ਹੀ ਨਹੀਂ ਆ ਤੇ ਹੁਣ ਵਿਚਾਰੀ ਦੇਖ ਦੂ ਦਾ ਦੂ ਕਿੱਦਾਂ ਲੱਗੀ ਆ ਪਿੱਛੇ ਸਾਰਾ ਲੰਮਕ ਗਿਆ ਹੀ ਉਹ ਤੇ ਹੁਣ ਰਬਾਬ ਵੀ ਜੜੀ ਇਹ ਵੀ ਪੂਰੀ ਹੈਲਪ ਕਰਨ ਦੇ ਵਿੱਚ ਜਲਦੀ ਜਲਦੀ ਨਾ ਇਹ ਵੀ ਆ ਇਧਰ ਹਾਂ ਕਿਥੋਂ ਲੈ ਕੇ ਚੱਲੀ ਆ ਇਹ ਕੀ ਕਰਨੀ ਨਹੀਂ ਜੀਜੀ ਤੇ ਰਬਾਬ ਜਿਹੜੀ ਇਹ ਬੈ ਨਹੀਂ ਸਕਦੀ ਕਦੀ ਵੀ ਤੇ ਚਲੋ ਬਾਕੀ ਵਲੌਗ ਨੂੰ ਇਧਰ ਇੰਜੋਏ ਕਰਿਓ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਤੇ ਵਲੌਗ ਜਿਹੜਾ ਆਪਣਾ ਕੰਟੀਨਿਊ ਹੀ ਕਰ ਦਿੱਤਾ ਵਾ ਤੇ ਕੰਟੀਨਿਊ ਰਹੇਗਾ ਮਲੇ ਸਾਬ ਹੁੰਦੇ ਮਲਾਉਣੇ ਆ ਅੱਜ ਕੱਲ ਨਾ ਇਹ ਸਾਬ ਹੋ ਗਿਆ ਵਾ ਵੀ ਟੀਵੀ ਜੇ ਟੀਵੀ ਆ ਨਾ ਪਰਿਵਾਰ ਫੇ ਵੀ ਚਲੋ ਵੇਖ ਲੈਂਦਾ ਮਾੜਾ ਮੋਟਾ ਨਹੀਂ ਤੇ ਪਰਿਵਾਰ ਦਾ ਸਿਸਟਮ ਇਹਦਾ ਹੁੰਦਾ ਤੇ ਫੋਨਾਂ 'ਚ ਲੱਗੇ ਅੱਜ ਕੱਲ ਸਾਰੇ ਚਲ ਆਓ ਸਿਰ ਵਾਈਏ ਪਰ ਬਾਪ ਨੇ ਨਹਾਇਆ ਕਰ ਲਿਆ ਤੁਹਾਨੂੰ ਸਿਰ ਨਹੀਂ ਹੋਉਂਦੀ ਇਹ ਬੱਚਿਆਂ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ ਦਰਬਾਬ ਅਸੀਂ ਚੱਲੇ ਫਿਰ ਆਉਗੀ ਸ਼ਿੱਕਲੀ ਬੋਣੀ ਆ 자, 도 쟤도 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 ਰੁਕ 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 ਹਾਂ ਗੰਦੀ ਗੰਦੀ ਦੇ ਦੋ ਮੈਨੂੰ ਦੇ ਦੋ ਦੇ ਦੋ ਬੁੱਤ ਦੇ ਦੋ ਸ਼ਰਵਾਲੀਏ ਨਹੀਂ ਕਹਿੰਦੇ ਨਹੀਂ ਸੋਣਾ ਪੁੱਤ ਬਣ ਜਾ ਫਿਰ ਸੋਣਾ ਪੁੱਤ ਬਣਨਾ ਕਿ ਦਬੰਨਾ ਸੋਣਾ ਪੁੱਤ ਨਹੀਂ ਬਣਨਾ ਸੋਣਾ ਪੁੱਤ ਹੋਇਆ ਨਹੀਂ ਮੈਂ ਗੰਦੀ ਜਾਣਾ ਸੋਣਾ ਪੁੱਤ ਬਣਨਾ ਠੀਕ ਆ ਚਲੋ ਫਿਰ ਵਾਓ ਫਿਰ ਠੀਕ ਆ ਮੰਮਾ ਨੂੰ ਕਹੋ ਮੇਰੇ ਅੱਜ ਕੱਲ ਦਾ ਜ਼ਮਾਨਾ ਇਦਾਂ ਆ ਗਿਆ ਵੀ ਸਵੇਰੇ ਵੀ 7 ਵਜੇ ਉੱਠਣਾ ਵਾ ਤੇ ਐ ਹੋੜੇ ਵੀ 12 ਵਜੇ ਸੌਣਾ ਵਾ ਨਹੀਂ ਨਹੀਂ ਕਰੀ ਤਾਂ ਨੀਂਦਾਂ ਹੀ ਨਹੀਂ ਪੂਰੀਆਂ ਹੁੰਦੀਆਂ ਇਦਾਂ ਦਾ ਸਮਾਂ ਆ ਗਿਆ ਕੜਕਰੀ ਚਾਹ ਬਣਾ ਕੇ ਦੋ ਨਾ ਨਹੀਂ ਕੜਕਰੀ ਜਾਂਦੇ ਚਾਹ ਬਣਾਓ ਲੱਸੀ ਨਾਲ ਫੇਰ ਸੁਸਤੀ ਪਾਤੀ ਆ ਚਲੋ ਦਿਨ ਰਾਤ ਲੱਸੀਆਂ ਪੀਓ ਤੇ ਵਜ ਕੜਕਰੀ ਚਾਹ ਪੀਓ ਮਨ ਦਾ ਸਭ ਲਿਖੀਸ ਦੀ ਬਾਦੰਦੀ ਕਪੜੇ ਆਪਾਂ ਪਾਤੇ ਜੇ ਸੁਕਣੇ ਤੇ ਹੁਣ ਆਪਾਂ ਨੇ ਲਵਾ ਲੈਣੀ ਧੁੱਪ ਤੇ ਫਿਰ ਅਸੀਂ ਉਹਨਾਂ ਨੂੰ ਜੋੜ-ਜੋੜ ਕੇ ਰੱਖਣਾ ਜੋੜਨ ਲੱਗੇ ਤੂੰ ਆਹ ਸ਼ੁਰੂਆਤ ਕੇ ਸ਼ੁਰੂਆਤ ਕੇ ਹਵਾਵਾਂ ਉੱਤੇ ਮੁੱਕਣਾ ਹੀ ਆ ਕੀ ਕੰਨੀਆਂ ਜਾਣੀਆਂ ਟੱਕਰਿਆ ਹੁਣੀ ਦੂਸਰ ਵਾਲੀ ਕੁੜੀ ਦੀ ਇੱਕ ਸਾਂਭੀ ਜਾਂਦੀ ਇੰਨਾ ਇੱਕ ਨਹੀਂ ਸਾਂਭੀ ਜਾਣੀ ਲੋਕੀਂ ਤੇਰੇ ਸਾਹਮਣੇ ਤਾਂ ਦਿਦਾ ਦੋ ਇਹਨਾਂ ਕਿੱਥੋਂ ਸਮਝਦਾ ਹੈ ਜਿੱਦਾਂ ਦੋ ਦੋ ਤਿੰਨ ਦਿਨੋਂ ਬੜੀ ਕਿੱਦਾਂ ਸਮਝਿਆ ਅੱਗੇ ਤੇਰੀ ਕਿਹਦੀ ਉੱਤਰ ਜਾਣਾ ਹਾਂ ਸਾਹ ਲੈ ਦੇਈ ਦੋ ਉੱਟੀਆ ਲੱਗੀਆਂ ਆਹ ਥੋੜੀ ਜਿਹੀ ਸਹੀ ਹੈ ਸਹੀ ਈ ਓਏ ਮਮੀ ਬੱਪੂ ਹਾਂ ਨਹੀਂ ਪੌਣੀ ਬਸਾਰ ਕਰਦੇ ਕਰਦੇ ਥੈਂਕ ਯੂ ਤੇ ਦਰਵਾਜ਼ਾ ਬਲੌਗ ਬਸ ਕੱਲੀ ਰਬੜੀ ਪਾਉਣੀ ਬਾਹਰ ਰਬੜੀ ਪਾਉਣੀ ਆ ਜੇ ਜੂਡੀ ਖਿਲਰ ਕੀ ਨਾ ਪਾਰੋਂ ਪੁੱਤੇ ਪਾਓ

ਤਾਂ ਸੋ ਖੜੇ ਹੋ ਕੇ ਖਾਓ ਆਪਣੀ ਲੋਕ ਸਾਰਿਆਂ ਨੂੰ ਆਪਣੀ ਲੋਕ ਸ਼ਸ਼ੀਕਾਲ ਦੋ ਸਾਰਿਆਂ ਨੂੰ ਚਾਚਕਾਲ ਸ਼ਸ਼ੀਕਾਲ ਸਾਰਿਆਂ ਨੂੰ ਬਾਏ ਨਾ ਸ਼ਸ਼ੀਕਾਲ ਕਰ ਦੋ ਦਾਦੀ ਆਈ ਉਹ ਚਵੇ ਦਾਦੀ ਕਾ ਦਾਦੀ ਜੀ ਸ਼ਸ਼ੀਕਾਲ ਕਰਦੇ ਕਾਦੇ ਕ ਕ ਦਾਦੀ ਕੀ ਹਾਲ ਆ ਕ ਕੀ ਆਏ ਆ ਕ ਬੋਲ ਦੇ ਥੈਂਕ ਯੂ ਤੇ ਦਾਦੀ ਜੀ ਕੀ ਹਾਲ ਆ ਥੈਂਕ ਯੂ ਕਾ ਆਮ ਗੁੱਡ ਹੋ ਹੋ ਕਾ ਆਮ ਗੁੱਡ ਆਈ ਆਉ ਦਾਦੀ ਨੂੰ ਵਾਜ ਮਾਰ ਦੋ ਦਾਦੀ ਲੈ ਲੈ ਦਾਦੀ ਕਿਤੇ ਸ਼ਸ਼ੀਕਾਲ ਅਈ ਤਕਰ ਦਾਦੀ ਨੂੰ ਕਿਸ਼ਾਸ਼ ਕਾਲ ਲੱਤ ਰਦੀ ਦੋ ਪਲ ਬੇ ਮੇਰੇ ਕੋਲ ਮੈਂ ਤੈਨੂੰ ਜਿਹੜਾ ਸੌਂ ਕਿੜਾ ਹੀ ਇਹ ਕਿਹੜਾ ਗੀਤ ਹੈ ਕੋਈ ਵੀ ਨਹੀਂ ਸੌਂ ਸੁਣ ਜਾਵੇ ਨਹੀਂ ਰਦੀ ਦੋ ਪਲ ਬੇ ਮੇਰੇ ਕੋਲ ਮੈਂ ਤੈਨੂੰ ਆ ਗਿਆ ਬਣਾਓ ਕਿਹੜਾ ਗਾਣਾ ਵਾ ਕਦੇ ਦੋ ਪਲ ਬੇ ਮੇਰੇ ਕੋਲ ਕੀ ਦਾਦੇ ਫਿਰ ਕੀ ਹੀ ਯਾਰ ਵੇ ਲੋ ਆਹ ਜੇ ਦੁਨੀਆ ਪੱਟੀ ਹੋਈ ਆ ਫੂਨਾ ਨੇ ਤੇ ਘਰ ਵਾਲੇ ਵੀ ਫੂਨਾ ਨੇ ਤੇ ਦੱਸੋ ਕਿਹਦਾ ਕਿਹਦਾ ਹੱਸ ਬੜੇ ਦਾ ਕਰਦਾ ਹੈ ਜੀ ਆਪਣੀ ਵਾਈਫ ਵਾਸਤੇ ਰਤਾ ਪਰ ਟਾਈਮ ਨਹੀਂ ਹੈਗਾ ਜੇ ਟਾਈਮ ਨਹੀਂ ਹੁੰਦਾ ਤਾਂ ਵਿਆਹ ਕਿ ਕੱਲ ਹੁੰਦੇ ਜੇ ਮੈਂ ਪਹਿਲੇ ਯਾਰ ਤੇ ਸ਼ਿਕਾ ਨਾ ਲਾ ਸਕਾਂ ਜੇ ਟਾਈਮ ਨਹੀਂ ਹੁੰਦਾ ਤੇ ਵਿਆਹ ਕਿ ਕਹਿੰਦੇ ਨਹੀਂ ਹੋ ਜੀ ਕਿਹੜਾ ਲੱਗ ਗਿਆ ਲਾ ਨਹੀਂ ਇਹ ਆਜ ਮਾਰੀ ਬੁਲਾਇਆ ਮੈਨੂੰ ਤੁਸੀਂ ਸਜਣਾ ਵੇ ਲੋ ਮੈਂ ਅਗੇ ਵਾਜ ਫੋਲੋ ਕਰਨ ਦੀ ਆ ਕੋਈ ਅਸਰ ਨਹੀਂ ਸੀ ਤੇ ਕੋਈ ਅਸਰ ਨਹੀਂ ਡਿੰਕ ਚਿਕਾ ਡਿੰਕ ਚਿਕਾ ਡਿੰਕ ਚਿਕਾ ਉਹ ਆਹਾ ਲੱਭੀ ਕੋਈ ਅਸਰ ਨਹੀਂ ਆਗਾ ਇੱਥੇ ਕੁਝ ਹੈ ਨਹੀਂ ਦਾ ਫਾਇਦਾ ਕਹਿਣ ਦਾ ਤੇ ਕੁਝ ਨਹੀਂ ਦਾ ਸੁਣਨ ਦਾ ਫੋਨਾਂ ਦੇ ਵਿੱਚ ਦੁਨੀਆ ਵੜ ਗਈ ਆ ਫੋਨਾਂ ਨੂੰ ਅੱਗ ਲਾ ਦੋ ਹਰ ਬਾਕ ਬਾਬ ਟਾਵਰ ਟੂਰ ਕੱਢ ਕੇ ਨਿਕਲ ਚੁਕੀ ਆ। ਪਰ ਆ ਜਿਹੜੇ ਨੇ ਕੀ ਕੀ ਖਿਲਾਰੇ ਪੋਵੇਂ ਨਾ ਸੁਣ ਜੀ ਬਾਬ। ਉਹ ਸੂਤ ਇੰਨਾ ਕਲਰ ਵਧੀਆ ਹੈ ਨਾ ਉਹ ਜਾਨ। ਸਾਰੇ ਛੋਟੇ ਕਪੜੇ ਉਹ ਕਿੰਨੀ ਵੇਲਾ ਪੱਟ ਭਰੀ। ਸਰ ਮੈਂ ਇਹਨੂੰ ਦੋਵੇਂ ਏਰੀਆ ਦੇ ਨਾਲ ਲੈ ਕੇ ਸਟਡੀ ਕੀਤਾ ਹੈ। ਸਿਰਜਨ ਸਪਟਾਸਰ ਤੋਂ ਕੋ ਸਟਡੀ ਕੀਤਾ ਗਿਆ ਤਾਂ। ਆ ਵੀ ਆ ਜਿਹੜੇ ਬਾਬ ਜਿਹਾ ਨਹੀਂ ਹੋਣਾ। ਆਸਾਨ। ਪਹਿਲਾਂ ਉਹ ਬਾਬ ਦੇ ਕੱਢ ਦੇਣੇ ਨਾ ਵਖਰੇ। ਸਰ ਜੁੜੇ ਕਮਣਗੇ। ਬੰਦੇ ਬਿਨਾਂ ਇਹ

9 ਕੋ ਆ ਉਹਦੇ ਕੋ ਲੈ ਗਿਆ ਸਭ ਉਹ ਜਿੰਨੇ ਸਭ ਸਰਦ ਗੰਮੇ ਸ਼ਾਦੀ ਆ ਫਿਰ ਬਰ ਰਹੇ ਕੋਸ਼ੋ ਤੇ ਮਨਾਂ ਲਈ ਲੈ ਦਾ ਜੋੜੀ ਦੀ ਨਹੀਂ ਇਦਨ ਰੰਗਾਂ ਨੇ ਆ ਬਾਹਰ ਲੈੜੇ ਇਦਾਂ ਜੋੜੀ ਜੇ ਮਨਾ ਵੀੜੀਆਂ ਕੰਮ ਕਾਂਦੀ ਨਿਆੜੀਆਂ ਵਾਲੀ ਆ ਰੰਦਾ ਵੀ ਦੇ ਇੱਕ ਰਵਾਦਾ ਕੀ ਹੋ ਗਿਆ ਸੁ ਲੇਕਿਨ ਇਜ਼ਾਰੇ ਮੈਂ ਸਭ ਨੂੰ ਜਾਈ ਬੜਾ ਜੋੜੀ ਬਹੁਤ ਸੋਹਣਾ ਆ ਇਹ ਦਿਨਾਂ ਨੂੰ ਨਹੀਂ ਨਿਕ ਕਰਦੀ ਸਾਲੀ ਕਰਤਾ ਸੀ ਇਹਨਾਂ ਬਾਰ ਕਰਦੇ ਬੜੇ ਕੱਪੜੇ ਆਂ ਸੋੜਦੇ ਸੋੜਦਾ ਸਾਰੇ ਹੀ ਸੋੜਦੇ ਇੱਕ ਆ ਮੇਰੇ ਇੰਤਰੀ ਕਰ ਪਲੀਜ਼ ਉਹ ਅਬੀ ਚ ਨਾ ਇਹ ਕਰਦੇ ਇਧਰ ਹੀ ਅਹ ਮੈਂ ਜੋੜ ਦਿੰਨਾ ਆਪਣੇ ਤੱਕ ਹੈ ਫੋਟੋ ਦੇ ਸਾਥ ਇਹਨਾਂ ਦਾ ਕਹਿਣਾ ਨਹੀਂ ਡੇਵੇ ਚਾਹੇ ਉਸਦੀ ਕੋਈ ਰੀਡਿੰਗ ਨਹੀਂ ਜੀ ਚਲੋ ਜੀ ਕਹਿਣਾ ਮੈਂ ਇਧਰ ਕਰਦੇ ਵੀ ਕੱਪੜਿਆਂ ਦਾ ਕੰਮ ਚੱਲ ਰਿਹਾ ਜੋਰਾ ਸ਼ੋਰਾ ਦਾ ਮੈਂ ਜੋੜਨੋਂ ਬਤਨ ਯਾਰੀ ਤਾਂ ਮੁਖਰੀਆਂ ਕਰਦੀ ਹੋਂ ਨਾ ਆਰਟੀ ਸਰਪਰਾਸ ਉਹਨਾਂ ਦੀ ਫੈਮਲੀ ਦੇ ਮੱਦੇਨਜ਼ਰ ਕਿਸੇ ਸੰਗ ਨਾਲ ਕਿਰਤ ਕੋ ਬੋਲਦੇ ਬੱਚੇ ਜੇ ਤੋਸ਼ੀ ਤੁਹਾਨੂੰ ਸਮਝ ਨਹੀਂ ਆਉਂਦੀ ਵੀ ਕੁਛ ਆਏ ਨੀ ਮੇਲਾ ਕਿ ਤੇ ਗੁਗੁਲੀ ਆ ਨੀ ਕਿ ਤੇ ਇੱਕ ਗੋਤ ਬਾਂਹ ਜਿ ਕਿਰਤ ਕੋ ਬੋਲਦੀ ਰਾਮ ਜੀ ਆ ਰਹੇ ਓਏ ਹੱਥ ਨੂੰ ਕਰਾਓ ਬਾਏ ਕਰੋ ਬਾਏ ਸ਼ਾਸ਼ੀ ਕਰਾਓ ਕਰ ਦੋ ਵਾਇਰ ਕਰੋ ਸਾਰੇ ਤੂੰ ਕਰ ਦੋ ਵੀ ਬੰਨੀ ਐਦਨ ਵਾਇਰ ਕਰੋ ਕਰੋ ਵਾਇਰ ਕਰੋ ਕਰ ਦੋ ਕਰ ਦੋ ਵਾਇਰ ਕਰੋ ਛੋਣੀ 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 ਨਾ ਲਾਇਓ ਹੋਰ ਲਾਇਓ ਨਾ ਸ਼ੀਸ਼ਾ ਵੇਖਾ ਹੋ ਜਾਓ ਸ਼ੀਸ਼ੇ ਚ ਵੇਖ ਜਾਓ ਆਪਣਾ ਨੇ ਜੜਾ ਫਿਰ ਇਹਨੇ ਕੋਸ਼ਿਸ਼ ਹੋ ਗਿਆ ਵੇਖੋ ਜੀ ਢੇਰ ਲੱਗੇ ਹੋਏ ਨੇ ਕੱਪੜਿਆਂ ਦੇ ਕੱਪੜੇ ਕੱਪੜੇ ਕਿੰਨੇ ਕੱਪੜੇ ਲੱਗੇ ਆ ਨਹੀਂ ਪੰਨਣਾ ਦੇ ਵੀ ਕਿੰਨੇ ਕੱਪੜੇ ਅਸੀਂ ਸਾਂਭ ਚੁੱਕੇ ਆ ਤੇ ਕਿੰਨੇ ਕੱਪੜੇ ਜਿ ਇੱਥੇ ਪਏ ਆ ਥੋੜਾ ਜਿਹਾ ਖਾਕਰ ਟੁੱਟੇ ਆ ਥੋੜਾ ਜਿਹਾ ਟੁੱਟ ਗਏ ਆ ਥੋੜਾ ਜਿਹਾ ਥੱਕ ਕੇ ਟੁੱਟ ਕੇ ਭੱਜ ਗਏ ਆ ਟਾਈਮ ਹੋ ਗਿਆ ਸ਼ਾਮਾਂ ਦੇ 4 ਵਜੇ ਆ ਵੇਖ ਸਕਦੇ ਨੇ ਖਲਾਰਾ ਅਜੇ ਵੀ ਚਾਹ ਚੇਰੇ ਹੋਣਾ ਹੀ ਚਾਹ ਨਾ ਪੁਜੀਆ ਤੇ ਨਾਲ ਚਾਹ ਨਾ ਗੀਆ ਨਾਲ ਦਮਕੀਨ ਤੇ ਆ ਜਾਓ ਤੁਸੀਂ ਵੀ ਖਾ ਲਓ ਆਪਾਂ ਦੇ ਖਾਂਦੇ ਤੇ ਮੰਨਾ ਵੀ ਖਾਣ ਦੀ ਨਾਲ ਬੰਨਾ ਦੀ ਵੀ ਭੁੱਖ ਲੱਗਦੀ ਨਹੀਂ ਆ ਬੱਚਾ ਚੀ ਭੁੱਖ ਲੱਗਦੀ ਨਹੀਂ ਏ ਅਗੀ ਬਹਿ ਇੱਕ ਵਾਰੀ ਇਹ ਗੱਲਿਆ ਇਹ ਗੱਲਿਆ ਵੀ ਇੱਕ ਵਾਰੀ ਟੈਨਸ਼ਨ ਹੋ ਗਈ ਸੋ ਆਦੇ ਕੱਪੜੇ ਹੁੰਦੇ ਹੀ ਬਹੁਤ ਜਿਆਦਾ ਅਹੀਂ ਆਨੇ ਹੜੇ ਕੋ ਕੱਪੜੇ ਹੈ ਨਹੀਂ ਕੱਪੜੇ ਹੈ ਨਹੀਂ ਕੱਪੜੇ ਹੈ ਨਹੀਂ ਅੱਜ ਜੀ ਆਵਾਜ਼ ਘਟਾ ਦੋ ਆ ਇਧਰ ਵਲੋਗ ਬੰਦਿਆ ਹੈ ਅਹੀਲੇ ਅੜੇ ਕੋ ਕੱਪੜੇ ਐ ਨਹੀਂ ਪਰ ਅੱਜ ਬਦਲ ਲੱਗਾ ਕਿੰਨਾ ਤਪੜਾ ਸਾਡੇ ਤੋਂ ਪਾਉਣ ਦਾ ਟਾਈਮ ਨਹੀਂ ਹੈਗਾ। ਪਰ ਬਾਬਾ ਆਲਾ ਲੋਇ ਤੋਂ ਹਾਂ। ਇਹ ਦੇਖ ਤੂੰ ਹਾਂ। ਤੇ ਬਹੁਤ ਜ਼ਿਆਦਾ ਕੱਪੜੇ ਸੀ ਤੇ ਗਰਮੀਆਂ ਦੇ ਸਿਆਲ ਦੇ ਸਾਹਮਣੇ ਥੋੜੇ ਔਖੇ ਹੁੰਦੇ ਪਰ ਇੱਕ ਵਾਰੀ ਟੈਨਸ਼ਨ ਨਹੀਂ ਖਤਮ ਹੋਗੀ। ਇਹ ਕੁੜੀ ਲਿਆਂਦੀ ਨਾਲ ਮੰਗੇ। ਲੱਲੀ ਲੱਲੀ ਓਏ ਨੱਲੀ ਆ ਪਾਣੀ ਪੀ ਲਈਏ ਖਲਾਰਾ ਪਾਣੀ ਸਾਂਭ ਲਈਏ ਫਿਰ ਮਿਲਦੇ ਆ ਤੁਹਾਨੂੰ ਆ ਕਿੱਥੇ ਆ ਮੰਕੀ ਉਹ ਦੇਖੋ ਆ ਉਹ ਮੰਕੀ ਚੰਬੜਾ ਆਪਾ ਕਿੱਥੇ ਚੰਬੜਿਆ ਵਾ ਉਹ ਦੇਖੋ ਤੇ ਆ ਮੇਕਅਪ ਕਿੱਥੋਂ ਕੀਤਾ ਮੇਕਅਪ ਇਹ ਜ਼ਰੂਰੀ ਹੀ ਕਰਨਾ ਹਾਂਜੀ ਮੇਕਅਪ ਹਾਂਜੀ ਜ਼ਰੂਰੀ ਮੈਨੂੰ ਪਤਾ ਹੋਂ ਤੁਹਾਡੀ ਸੌਂ ਦੀ ਤਿਆਰੀ ਹੋਣ ਈ ਆ ਇਸੇ ਕਰਕੇ ਤੁਸੀਂ ਕੋਸ਼ਿਸ਼ਾਂ ਜਾਰੀ ਨੇ ਬੈਡ ਤੇ ਚੜ੍ਹਨ ਦੀ ਆ ਵੇਖੋ ਹੋਰ ਨਹੀਂ ਸੋਣਾ ਨੂੰ ਇੱਧਰ ਲੱਗਾ ਜੇ ਬਾਣ ਨਾਲ ਜੀ ਕੱਦੂ ਕੱਦੂ ਦੀ ਸਬਜ਼ੀ ਚੱਲੂਗੀ ਪੁੱਲਿਸ ਹੋਣਾ 6:30 ਹੋ ਗਏ ਸਾਰੇ ਕੰਮ ਖਤਮ ਕਰਕੇ ਕੱਪੜਿਆਂ ਦੇ ਵੀ ਡਨ ਹੋ ਗਿਆ ਵਾ ਸਫਾਈ ਸੂ ਯਸ ਸਫਾਈ ਕਰ ਤੇਰਾ ਬਾਬਾ ਵੀ ਸਾਡੀ ਆ ਗਈ ਆ ਸੌ ਚੁੱਕੀ ਆ ਤੇ ਸੌਣ ਦਾ ਟਾਈਮ 6 ਵਜੇ ਦਾ ਬੰਦੇ ਬੰਦੇ ਤੇ ਕੱਦੂ ਦੀ ਸਬਜ਼ੀ ਧਰੀ ਜਾ ਚੁੱਕੀ ਆ ਹੋਰ ਜਨਾ ਮੈਂ ਖਣੇ ਪਰ ਧੋਪ ਕੇ ਲੈਣਾ ਬੀ ਤੁਹਾਨੂੰ ਆ ਬਾਰੇ ਧੰਮਾਰੀ ਇਹ ਕਿ ਕੀ ਕਰਾਂਗੇ ਗੋਲ ਗੋਲੇ ਆਈ ਡੋਟ ਗਾਟ ਇਹ ਵਸਤੂ ਕੋਈ ਗੱਲ ਨਹੀਂ ਇਖੜਾ ਕੁਝ ਕੀਤਾ ਸਾਰਾ ਕੀ ਕਰਾਂਗੇ ਮੈਂ ਇਹਨੂੰ ਬਾਹਰ ਆ ਖਾਵਾਂਗੇ ਤੇ ਬਾਰੇ ਤਾਂ ਨਹੀਂ ਮੈਂ ਉਹ ਸਾਰਾ ਕੀਤਾ ਨਾ ਸਫਾਈ ਤੋਂ ਚਾਹੇ ਤੇ ਉਹ ਇੱਕ ਮੈਂ ਤੇ ਲਾ ਦਾਂਗੇ ਤੇ ਲੋ ਜੀ ਚੜਨੀ ਲੱਗੀ ਹੈ ਬਣ ਹੁਣ ਉਹ ਨਾ ਯਾਰ ਕੁੰਡਾ ਦੇ ਜਿਹੜਾ ਹੁੰਦਾ ਵਾ ਕੁੰਡਾ ਡੰਡਾ ਉਹਦੇ ਹਰੇ ਕੋ ਪਿਆ ਪਰ ਕਾਫੀ ਟਾਈਮ ਲੱਗਿਆ ਮੇਰਾ ਦਿਲ ਨਹੀਂ ਕਰਦਾ ਉਹ ਚ ਬਣਾਉਣ ਨੂੰ ਤੇ ਮੈਂ ਬਰਾ ਮੱਲੀ ਸਾਹਿਬ ਨੂੰ ਬਣਾਇਆ ਅਈ ਕੁੰਡਾ ਦੇ ਡੰਡਾ ਨਵਾਂ ਲੈ ਆਇਆ ਤੇ ਇਹ ਉਹ ਨਹੀਂ ਕੁੰਡਾ ਡੰਡਾ ਰਹਿ ਤੋ ਨਵਾਂ ਮੈਂ ਨਾ ਭਈ ਇਹ ਨਾ ਕੁੰਡਾ ਡੰਡਾ ਜਿਹੜਾ ਨਵਾਂ ਲੈ ਕੇ ਆਇਆ ਉਹ ਕੁੰਡਾ ਡੰਡਾ ਨਵਾਂ ਲੈ ਆ ਨਾ ਉਹ ਸਟੇਪ ਨਹੀਂ ਕਿ ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ ਕਿਉਂਕਿ ਇਹਦੇ ਵਿੱਚ ਨਾ ਜਿਹੜੀ ਚਟਨੀ ਬਣਾਈ ਦੀ ਪਾਉਂਦੀ ਨੇ ਚਲੋ ਸਵਾਦ ਹੀ ਆ ਔਰ ਇਹ ਵੀ ਇਹਦੇ ਵਿੱਚ ਜ਼ਿਆਦਾ ਹੋ ਜਾਂਦੀ ਆ ਨਹੀਂ ਮਰਜੀ ਅੱਲੇ ਨਹੀਂ ਰੱਖਿਆ ਕਰੋ ਨਾ ਨਹੀਂ ਮਿਕਸਰ ਚ ਜ਼ਿਆਦਾ ਹੋ ਜਾਂਦੀ ਆ ਹਾਂ ਹੋਈ ਮਰਜੀ ਤੇ ਮੈਂ ਹੁਣ ਸੋਚਣ ਦੀ ਆਂ ਤੇ ਮਰਜੀ ਘੱਟ ਰੱਖਿਆ ਕਰੋ ਉਹ ਬਣਾ ਲੈ ਕਹਿੰਦੇ ਆ ਪਹਿਲੇ ਚ ਮਲਚੋਤੇ ਚ ਬਣਾਉਂਦੇ ਹੁੰਦੇ ਸੀ ਉਹ ਐਂ ਕਰਕੇ ਘੋਲ-ਘੋਲ ਕੇ ਬੜੀ ਵਧੀਆ ਚਟਨੀ ਬਣਦੀ ਤੇ ਉੱਪਰ ਤੋਂ ਵੀ ਵਧੀਆ ਸੁਆਦ ਆਉਂਦੀ ਆ ਜ਼ਿਆਦਾ ਮਿਕਸ ਨਹੀਂ ਹੁੰਦੀ ਆ ਨਹੀਂ ਮੈਨੂੰ ਇਹਦੇ ਵਿੱਚ ਜ਼ਿਆਦਾ ਮਿਕਸਰ ਜਾਂਦੀ ਪਰ ਵਧੀਆ ਬਣਦੀ ਆ ਤੇ ਮੇਰੀ ਚਟਨੀ ਦੀ ਰੈਸਪੀ ਇਹੀ ਆ ਪੂਤਣਾ ਰ ਲੈਨੇ ਆ ਟਮਾਟਰ ਪਾ ਲੈਨੇ ਮੈਂ ਉਹ ਨਹੀਂ ਕੀ ਪਾਉਂਦੀ ਹੈਗੀ ਇਹਦੇ ਵਿੱਚ ਚਟਨੀ ਦੇ ਅਨਾਰ ਦਾਣਾ ਅਜੇ ਗੁੱੜ ਪੋੜਾ ਨਹੀਂ ਨਹੀਂ ਪੂਤਣਾ ਤੇ ਆਪਣੇ ਟਮਾਟਰ ਤੇ ਪਿਆਜ਼ ਉਹ ਵੀ ਉਹ ਵੀ ਦਾ ਸਰਪਾਜੀ ਪੂਤਣਾ ਟਮਾਟਰ ਤੇ ਪਿਆਜ਼ ਤੇ ਉਹਦੇ ਵਿੱਚ ਆਪਾਂ ਮਸਾਲਾ ਤੇ ਕਾਲੀ ਮਿਰਚ ਤੇ ਪਾ ਲੜੀ ਹਰੀ ਤੇ ਨਾਲ ਥੋੜੀ ਜਿਹੀ ਖੰਡ ਪਾੜਣੀ ਹੈ ਫਿਰ ਚਟਨੀ ਤਿਆਰ ਕਰੀਏ ਹੁਣ ਇਹ ਤਿਆਰ ਕਰ ਲਈਏ ਕਿਉਂਕਿ ਤੁਹਾਨੂੰ ਰਣੀਆ ਇਹਦੀ ਮਸ਼ੀਨ ਦੇ ਨਾਲ ਨਾ ਤੇ ਮੈਨੂੰ ਪਰਸੋਨਾ ਨਾਲ ਤੁਹਾਨੂੰ ਤੇ ਬਣਾ ਕੇ ਤੁਹਾਨੂੰ ਖੋਣੀ ਹੈ ਘੇੜ ਬਣੀ ਹੈ ਬਹੁਤ ਸਵਾਦ ਬਣੀ ਹੈ ਅੱਛਾ ਫ੍ਰਿਜ ਲਾ ਲਓ ਠੰਡੀ ਟੇਸਟ ਵੇਲੇ ਨਾ ਵੇਲੇ ਇਹਨੇ ਚਟਨੀ ਖਾਣੀ ਚਾਹੀਦੀ ਹੈ ਮਤਲਬ ਬਹੁਤ ਜ਼ਿਆਦਾ ਵਧੀਆ ਰਹਿੰਦਾ ਵਾ ਬਾਡੀ ਬੁਡੀ ਨੂੰ ਵੀ ਵਧੀਆ ਵਾ ਉਹਦਾ ਵੀ ਠੰਡੀ ਹੁੰਦੀ ਆ ਤੇ ਪੂਤ ਨਾਲ ਬਹੁਤ ਵਦ ਵਿੱਚ ਵਧੀਆ ਕੋਦਣਾ ਕਿ ਆਪਾਂ ਲਾਇਆ ਸੀ ਤੇ ਪਰ ਚਲੋ ਵਧੀਆ ਹੋ ਗਿਆ ਸਾਡਾ ਮੇਰੇ ਕੋਲ ਇੰਨਾ ਟੈਣੀ ਜਿਹੀ ਉਹ ਨਹੀਂ ਮੈਂ ਦੁਕਾਨ ਤੋਂ ਲਿਆ ਤੇ ਜਿਹੜਾ ਮੇਰੇ ਕੋਲ ਨਹੀਂ ਟੈਣੀ ਉਹ ਤੁਸੀਂ ਜਿਹੜੇ ਦੇਖ ਯਾਰ ਘੋੜੇ ਕੀ ਥੋੜਾ ਪਰ ਆ ਨਮਿਆ ਤੇ ਆਪਾਂ ਹੋਰ ਬਣਾ ਲਈ ਜੀ ਚਟਨੀ ਔਖ ਖਲਾਰਾ ਵਗੈਰਾ ਸਾਂਭ ਲਈਏ ਤੇ ਜੇ ਅਬ ਜਾਲ ਵੀ ਦਾਣਾ ਥੋੜਾ ਜਿਆ ਕੰਮ ਆ ਪਤਾ ਨਹੀਂ ਮੱਲੀ ਸਭ ਜਾਣਦੇ ਕਿ ਨਹੀਂ ਕੀ ਬਣਦਾ ਤੇ ਮੈਂ ਉਹੀ ਕੁੰਡਾ ਡੰਡਾ ਹੀ ਲੈਣਾ ਨਮਕ ਦਾ ਹੋਰ ਗਾਮੇ ਮੈਂ ਹੋ ਕਰਨਾ ਓਹ ਮਾਈ ਗੋਡ ਬੱਲੇ ਅਵੇ ਚੱਕਦੇ ਪਟੇ ਇਨਾ ਟਰ ਲੈ ਬੁਲ ਤੈ ਕਾਟਿਆ ਬੜੀ ਬਰੀ ਜਮ ਨਜ਼ਰ ਨਾ ਲੱਗੇ ਜਿਹੜੇ ਮੇਰੇ ਵੀਰਾਂ ਨੂੰ ਪਰਨਾ ਮਦਨ ਲੱਗਿਆ ਸੀ ਲਿਖਤ ਹੁੰਦੀ ਦਾ ਉਹਦੇ ਆਸਤੇ ਇੱਕ ਸ਼ਾਰਟ ਵੀਡੀਓ ਬਣਾਵਾ ਨਾ ਮੈਨੂੰ ਥੋੜੀ ਜਿਹੀ ਟ੍ਰਿਕ ਪਤਾ ਲੱਗੀ ਤਾਂ ਜਦੋਂ ਸਾਰਿਆਂ ਨੂੰ ਪਤਾ ਹੁੰਨੀ ਉਹ ਵਾਲੀ ਤੇ ਤੁਸੀਂ ਵੀ ਟਰਾਈ ਕਰਕੇ ਦੱਸ ਦਿਓ ਫਿਰ ਕੀ ਆ ਦੱਸਣ ਦੇ ਵੇਲੇ ਆਹ ਤਰੀਕੇ ਦੇ ਨਾਲ ਵਾਟ ਪੈਂਦੇ ਪਰਨੇ ਦੇ ਵਿੱਚ ਦਮਤੀ ਪਾਓ ਹੂੰ ਕਰੀਮਨ ਤੇ ਚਲੋ ਪਤਾ ਹੀ ਇੰਨਾ ਟੋਰ ਸ਼ੋਰ ਕੱਢ ਕੇ ਕਿੱਥੇ ਚਲੇਓ ਹੋ ਸਕਦਾ ਹੀ ਨਹੀਂ ਹੈ ਆ ਪਰਣਾ ਆਊਗਾ ਮੈਂ ਟੋਲ ਲੱਗ ਕੇ ਹੈ ਤੂੰ ਮੁੰਡੇ ਬਣ ਕੇ ਕੈਂਚ ਮੁੰਡੇ ਪਰਣਾ ਬੰਨ ਰਹੇ ਨੇ ਇਧਰ ਕਿਤੇ ਜਾਣ ਦੀ ਤਿਆਰੀ ਹੋਏਗੀ ਸਾਡੀ ਉਹ ہم ਆਪਕੋ ਨਹੀਂ ਬਤਾਏਂਗੇ ਜਲਦੀ ਕਰੋ ਜਲਦੀ ਕਰੀਏ ਉਹ ਤਾਂ ਅਸੀਂ ਨੇ ਆਪਕਾ ਆਲਰੇਡੀ ਬਤਾ ਦਿਆ ਹੈ ਕਿ ਅਸੀਂ ਚਟਕੂ ਐਂਡ ਮੁੰਗਲੀ ਐਂਡ ਮੁੰਗਲੀ ਕਾ ਪਾਪਾ ਲੈਣੀ ਜਾਏਗੇ। ਰਾਈਟ ਮਲੀ ਸਾਹਿਬ। ਮੈਂ ਅੱਜ ਪ੍ਰੋ ਮੁੰਡੇ ਦਾ ਟੌਰਿਆਂ। ਕਾਲੇ ਭਾਈ ਅੱਜ। ਕਾਲਾ ਮੰਮੀ ਪ੍ਰੋ ਮਲ ਨਹੀਂ ਆਇਆ ਆਪੀ। ਪ੍ਰੋ ਮੁੰਡੇ ਨੇ ਲਾ ਲੀਆਂ ਨੇ ਐਨਕਾਂ ਜਾਣ ਲਈ। ਪ੍ਰੋ ਮੁੰਡਾ ਰੈਡੀ ਆ। ਕੀ ਪ੍ਰੋ ਪ੍ਰੋ ਰਾਜੀ? ਓਹੋ ਪ੍ਰੋ ਪ੍ਰੋ ਨਹੀਂ ਘੈਂਟ ਘੈਂਟ। ਕਬੈ ਯਾਰ ਤੂੰ ਕਰਿਆ ਇਹਨੂੰ। ਤੈਨੂੰ ਮੁਸਾ ਕਰਦਾ ਜ਼ਿਆਦਾ। ਮੈਂ ਪਿਛਲੇ ਵਲੋਗ 'ਚ ਇਹ ਗੱਲ ਕੀਤੀ। ਇਹਨੂੰ ਬੰਦ ਕਰ ਪ੍ਰਾਪ। ਆ ਗਈ ਮੂੰ। ਇੰਨਾ ਟਾਈਮ ਹੈ ਨਹੀਂ ਆ ਗਈ ਬਹੁ ਫਿਰ ਕੇ। ਫੇਰ ਆਈਆਂ ਬੈ ਬੈ ਗੱਡੀ ਠੰਡ ਗੱਡੀਆਂ ਕਿੱਧਰ ਜਾ ਰਹੀਆਂ ਨੇ ਅਕੇਮਸ਼ੇ ਕਿਤਾਬ ਵਧੀਆ ਸ਼ੇਕ ਤੇ ਨਹੀਂ ਆਣੀ ਆ ਵੇਖੋ ਕਿੰਨੀਆਂ ਕਿੰਨੀਆਂ ਸੋਹਣੀਆਂ ਦੀਆਂ ਜ਼ਿੰਦਗੀਆਂ ਹਨਾ ਤੇ ਦੀਆਂ ਕਿਉਂ ਆ ਇਹਦੀ ਵੀ ਕੋ ਪਹਿਲਾਂ ਵਿਖੜਿਆ ਸਮਾਨ ਤੇ ਆ ਕੀ ਦੇ ਆ ਇਹ ਪਲੇਟਾਂ ਇਹ ਕਿਉਂ ਹੁੰਦੀਆਂ ਪਲੇਟਾਂ ਇਹ ਜਾਣ ਵੇਲੇ ਮਾਤੇ ਪਾਣੀ ਅੱਛਾ ਅੱਛਾ ਆਣ ਮੈਨੇ ਠੀਕਾ ਠੀਕਾ ਅੱਛਾ ਇਹਦੇ ਨਾਲ ਦਾ ਹੈਗਾ ਯੋ ਕਰੇ ਫਿਰ ਨਹੀਂ ਹੈਗਾ ਬਿਲਕੁਲ ਸਾਫ਼ ਸੁਥਰਾ ਪਿਆ ਹੈ ਕਿੱਥੇ ਹੈਗਾ ਹੀ ਮਾਨ ਮੇਰੀ ਲੋ ਮਦਾ ਕਿੰਨੇ ਦਾ ਹੋਏ ਕੀ ਆ ਇਹ 60 ਦਾ ਉਹ 200 ਦਾ ਜਿਹੜਾ ਕਿੰਨੀ ਆਰੀ ਪੂੰਡੀ ਬਾਹ ਪਈ ਨਾ ਉਹ ਸੌ ਹੋਰ ਵੀ ਬਾਹਰ ਹੈਗਾ ਵਾ ਹੈਗਾ ਉਹ ਬਿਮਾਰ ਨਹੀਂ ਸਾਸਕੁਟਨੀ ਸੰਦੂਖਾ ਲੈ ਗਾਣਾ ਨਹੀਂ ਜਿਆਦਾ ਤਰ ਇੱਕ ਵਾਰੀ ਕਿਹੜਾ ਹੈ ਸਾਸਕੁਟਨੀ ਸੰਦੂਖਾ ਅਸੇ ਤੂੰ ਉਹ ਸੰਦੂਖਾ ਇਸ ਸੰਦੂਖਾ ਭਰਾ ਹੈਗਾ ਹੀ ਕੁੱਟ ਲੋ ਆਹ ਚੱਲਿਆ ਸਹੀ ਸਹੀ ਆ ਜਾਣਾ ਨਹੀਂ ਚੱਲਿਆ ਉਹ ਕਿਦਾਂ ਮੈਂ ਕਿਦਾਂ ਮੈਂ ਸਾਸਕੁਟਨੀ ਸੰਦੂਖਾ ਲੈ ਬੜੀ ਵਧੀਆ ਕਿਲਾ ਦੇਖਿਆ ਸਹੀ ਉਹ ਸੰਦੂਖਾ ਲੈ ਵਰਗੇ ਗੋਢੀ ਚਲੋ ਉਹਦੇ ਨਾਲ ਕਹੇ ਇੱਕ ਵਿਖਾਇਆ ਵਾ ਪਰ ਵਧੀਆ ਚੀਜ਼ ਹੈ ਨਾ ਕਿਲਾ ਬੜੀ ਵਧੀਆ ਤੇ ਚਲੋ ਫੇ ਲੈ ਲਈ ਹੂੰ ਮਾਤਾ ਸੁਭਾ ਦੇ ਸਭਾ ਦੀ ਮਹਾਰਾਜ ਆਪਦੀ ਡੰਡਾ ਵੀ ਲੈ ਲੋ ਹਾਂ ਨਹੀਂ ਡੰਡਾ ਵੀ ਲੈ ਕੇ ਜਾਵਾਂਗੇ ਆਹੋ ਆਂਦਾ ਡੰਡਾ ਘਾਰ ਘਾਰ ਜੇ ਨੱਪਣਾ ਫਿਰ ਘਰ ਕੀ ਤਰ ਨੱਪੜਾ ਕਰੀਏ ਇਹ ਹੋਇਆ ਤੇ ਕੀ ਮੈਂ ਨੱਪੜਾ ਕਰਾਂ ਹੀ ਵੇ ਇਹੋ ਖੜਦਿਆ ਨਾ ਚੱਟਣੀ ਇਹੋ ਕਰਦੇ ਬੇਟਾ ਘਰ ਕਿੱਥੇ ਤਾਂ ਆ ਆ ਅਛਾ ਇੱਥੇ ਹੀ ਕਰ ਦੀ ਇੱਥੇ ਹੀ ਹੈ ਤੁਹਾਡੇ ਕੋਲ ਮੈਂ ਪਹਿਲਾਂ ਵੀ ਲੈ ਆ ਕੇ ਜਾਈ ਇੱਕ ਦੋ ਜੀ ਮਟਕੇ ਜਿਹੇ ਹੁੰਦੇ ਨਾ ਮੈਂ ਤਾਂ ਹੀ ਤੁਹਾਡੇ ਕੋਈਆਂ ਨਾਲ ਦੁਕਾਨ ਤੇ ਨਹੀਂ ਆਏ ਯਾ ਚੰਗਾ ਹਾਂ 200 ਦੇ ਗੋਲ ਦੇ ਖਾ ਦੇਣਾ ਨਾਲ ਕਰਨੀ ਹੈ ਕਹਿਣੀ ਪਈ ਇਹਦੇ 50 ਲੱਗਦੇ ਇਹਦੇ ਅੱਜ ਮੈਂ ਕਹਿੰਦਾ 10 ਵੀ ਇਹਦੇ ਘੱਟ ਨਹੀਂ ਥੋੜਾ ਬਹੁਤਾ ਤਾਂ ਲੈਸ ਕਰੋ ਉਹ ਉਹ ਕਰਦੇ ਲੈਸ ਜਿਹੜਾ ਗੋਲ ਦੇ ਖਾ ਦੇ 200 ਖਾ ਦਿਓ ਉਹਨਾਂ ਨੂੰ ਕਹਿੰਨੀ 150 ਲੈ ਲਓ ਚੱਕੜ ਇਹਨਾਂ ਗੋਲ ਦੇ ਖਾ ਦੇ ਦਿਓ ਚਲੋ ਜਾ ਕੇ ਕਹਿਣ ਕਿੰਦਾ ਆ ਸੋਦਾ ਲੈ ਰਿਹਾ ਜੇ ਕਹਿ ਰਿਹਾ ਜੀ ਇੱਕ ਬੋਤੀ ਹੁੰਦੇ ਨੇ ਮਾਰਾ ਇਹ ਬਟੀ ਮੰਨ ਗਏ ਨਹੀਂ ਨਹੀਂ ਤੇ ਇयां ਵੀ ਤੀਆਂ ਆਂਦੀਆਂ ਦੀਦੀ ਤੇ ਜਨਕ ਹੈ ਮਾਰਾ ਬੋਟੀ ਹਾਂ ਮਰਚ ਮਾਤਾ ਨੇ ਹੀ ਕਮਾਈ ਕਰਨ ਹੋ ਗਈ ਦਸ ਚਾਈ ਦਾ ਨਹੀਂ ਨਹੀਂ ਬੀਬੀ ਤੇ ਇयां ਵੀ ਹੀ ਹੁੰਦੀਆਂ ਆ ਨਹੀਂ ਆਂਦਾ ਸਨ ਤੇ ਨਹੀਂ ਗੱਲ ਹੈ ਕਿ ਇयां ਵੀ ਠੀਕ ਹੁੰਦੀ ਤੇ ਇयां ਵੀ ਠੀਕ ਹੁੰਦੀਆਂ ਬੀਬੀਆਂ ਨੇ ਸਾਰੇ ਚੰਗੇ ਹਾਂ ਸਾਰੇ ਚੰਗੇ ਨੇ ਤੇਰੇ ਪੇ ਬੇਟਾ ਦੋ ਪੁੱਤ ਦੇਖਦੀ ਹੈ ਅੱਛਾ ਅਹੀਂ ਮੀ ਦੋ ਇੱਕ ਮੈਂ ਕੱਲੀ ਭੈਣ ਤੇ ਦੋ ਭਰਾ ਉਹ ਵੀ ਕੱਲੀ ਹਾਂ ਠੀਕ ਜੇ ਮਾਰੇ ਕੱ ਲੱਗਿਆ ਹਾਂ ਠੀਕ ਇਹ 100 ਰੁਪਏ ਦੇ ਕਿ ਘਟਾਉਣਾ ਹੋਰ ਹੈ ਨਾ ਆਹ 200 ਆਈ ਹਾਂ 200 ਚੱਗਾ ਬਾਕੀ ਚਟਣੀ ਕੁੱਟਿਆ ਕਰਾਂਗੇ ਤੇ ਨਾਲ ਬੀਬੀ ਯਾਦ ਕਰਿਆ ਕਰਾਂਗੇ ਠੀਕ ਹੈ ਬੀਬੀ ਚੰਗਾ ਬੀਬੀ ਬਾਏ ਉਹ ਜੀ ਇੱਥੇ ਹੁਣ ਆਈਸਕ੍ਰੀਮ ਦੇ ਆਈਸਕ੍ਰੀਮ ਆ ਪਾਜੀ ਦੀ ਦੁਕਾਨ ਦਾ ਨਾਮ ਦੁਕਾਨ ਨਹੀਂ ਹੈ ਕਿ ਵੈਸੇ ਟੋਟਾ ਵੀ ਹੋ ਸਕਦੇ ਨੇ ਗੱਡੀ ਹੋ ਸਕਦੇ ਹਨਾ ਓ ਯਾਰ ਓ ਯਾਰ ਕੀ ਦੁੱਧ ਪੜਦਾ ਆ ਜੇ ਮੈਂ 10 ਵਾ ਚੱਲੇ 10 ਵਾ ਚੱਲੇ ਝੂੜੀ ਥੋੜੀ ਜਿਹੀ ਆਈਸਕ੍ਰੀਮ ਪੈਕਰ ਵਾਲੀ ਇਹ ਤਾਂ ਚਲੀ ਹੈ ਕਾਰ ਤੁਸੀਂ ਵੀ ਸਾਰੇ ਜ਼ਰੂਰ ਆਇਓ ਥੋ ਆਈਸਕ੍ਰੀਮ ਖਾਣ ਆਹ ਇੰਨੀ ਦੂਰ ਮੈਂ ਖਵਾਉਂਗੀ ਤੁਹਾਨੂੰ ਸਾਰਿਆਂ ਬਹੁਤ ਟੇਸਟੀ ਹੁੰਦੀ ਹੈ ਬਾਬਕੌਰ ਕੀ ਕਰ ਦੇਸੀ ਕੀ ਕਰ ਦੇਸੀ ਚਿਪ ਚਿਪ ਆ ਰਗਾ ਲਾਓ ਓਏ ਤੇ ਰੋਟੀ ਚੂਚੀ ਖਾ ਲਈ ਆ ਚੂਚੀ ਖਾ ਲਈ ਆ ਬੋਲ ਰੋਟੀ ਖਾ ਲਈ ਆ ਦੱਸੋ ਰੋਟੀ ਖਾਦੀ ਕਿ ਨਹੀਂ ਖਾਦੀ ਰਹੀ ਆ ਬਾਪ ਨੇ ਰੋਟੀ ਖਾਦੀ ਨਹੀਂ ਨਹੀਂ ਬੇ ਖਾ ਲਈ ਬਾਪ ਖਾ ਲਈ ਰੋਟੀ ਰੋਟੀ ਖਾ ਲਈ ਆ ਦੇក ਨਾ ਪਿਓ ਇੱਕ ਬਰਤੀ ਬੱਚੜੀ ਜਿਹੜਾ ਮਚੜੀ ਪੂਰੀ ਹਾਂਜੀ ਗਾਇਸ ਅਸੀਂ ਪਹੁੰਚ ਗਏ ਆ ਘਰ ਤੇ ਆਹ ਵੇਖੋ ਸਟਾਈਲ ਇਹ ਚੰਬੜਿਆ ਇਹਨੂੰ ਡਰ ਲੱਗਣ ਰਿਹਾ ਤੇ ਭੱਜ ਗਿਆ ਇੱਥੇ ਚੜ ਗਿਆ ਮੇਰੇ ਤੋਂ ਦਾਦਾ ਕਹਿੰਦਾ ਕਿ ਤੇ ਮੇਰੇ ਵੱਜਣ ਨਾਲ ਚਪੇੜਾ ਦੇ ਮੈਂ ਕਿ ਇੱਥੇ ਹੀ ਚੜ ਜਾ ਹਾਂਜੀ ਜੀ ਤੇ ਸ਼ੇਰ ਦੇ ਕੰਮ ਤਾਂ ਨੇ ਜਿਹੜੇ ਹੈਗੇ ਸਾਰੇ ਦੇ ਪਕਾਹ ਹੋ ਗਿਆ ਹੁਣ ਫੀ ਤੇ ਸਾਰੇ ਝੜੀ ਭਜੋ ਭਜੀ ਜਨਵ ਚੁੱਕੀ ਆ ਹੁਣ ਅਗਲੇ ਦਿਨ ਦੀ ਕਰਾਂਗੇ ਵੇਟ ਤੇ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਇਹ ਵੀਡੀਓ ਨੂੰ ਕਰਿਓ ਲਾਈਕ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਬੈਲ ਆਈਕਨ ਵੀ ਦਬਾ ਦਿਓ ਜਿਹੜੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਵੇ ਸੋ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ ਔਰ ਸਤ ਸ੍ਰੀ ਅਕਾਲ ਸਾਰਿਆਂ ਨੂੰ